ਝੇਡਾਂ ਕਰਦੇ ਨਾ ਜਿਹੜੇ, ਤੇ ਐਤਕੀ ਰੇਟ ਮੰਦਾ ਹੀ ਆ ਕਹਿੰਦੇ।
ਹਾਂ, ਮੰਦਾ, ਮੈਂ 3000 ਨੂੰ ਨਹੀਂ ਲੈਂਦੇ ਉਹ।
ਸਾਰੇ ਜਾਣੇ ਹੁਣ ਤੁਸੀਂ ਰੱਖ ਲਿਆ ਜੋ।
ਵਾਲੀ ਕੋਈ ਨਾ, ਅਗਲੇ ਸਾਲ ਲੱਗੂਗੀ। ਅਗਲੇ ਸਾਲ ਲੱਗੂਗੀ।
ਐਤਕੀ ਬਹੁਤ ਫਰਕ ਪਿਆ।
ਹੈਂ? ਪਿਛਲੇ ਸਾਲ ਘੱਟ ਸੀ ਨਾ ਝੋਨਾ, ਐਤਕੀ ਥੋੜਾ ਜਿਹਾ ਹੋਰ ਜ਼ਿਆਦਾ ਆ ਗਿਆ।
ਹਾਂ, ਪਿਛਲੇ ਸਾਲ ਘੱਟ ਸੀ, ਹੋਰ ਵੱਧ ਜਾਣਾ ਏ।
ਤੇ ਅਗਲੇ ਸਾਲ ਹੋਰ ਵੱਧ ਜਾਣਾ। ਠੇਕੇ ਤੋਂ ਪੈਲੀਆਂ ਵੀ ਲੈਣੇ ਘੱਟੇ ਜਿੰਨੀਆਂ ਮੁੱਛਲ ਕੀ ਮੁੱਛਾਂ ਨੀਵੀਆਂ ਕਰਤੀਆਂ 2024, 25 ਆ, 25 ਚੱਲ 24।
ਲੱਭਾ ਜ਼ਿਆਦੇ ਦਿੰਦਾ ਹੁੰਦਾ, ਲੱਭੇ ਦੀ ਇੰਟਰਵਿਊ ਵਿੱਚੇ ਰਹਿ। ਫਸਲ ਦਾ ਮੁੱਲ ਸਹੀ ਕਿਉਂ ਨਹੀਂ ਮਿਲਦਾ? ਇਹ ਤੁਸੀਂ ਹੁਣ ਕਮੈਂਟ ਕਰਨਾ ਵੀ ਕਿਉਂ ਨਹੀਂ ਮਿਲਦਾ, ਕਿਉਂਕਿ ਆਪਾਂ ਆਹ ਫਸਲ ਹੁਣ ਇੱਥੇ ਰੱਖੀ ਆ, ਆਪਾਂ ਵੇਚਣ ਆਏ ਆ। ਪਹਿਲੀ ਗੱਲ ਤਾਂ ਆਪਣੀ ਫਸਲ ਚੰਗੀ ਤਰ੍ਹਾਂ ਪਹਿਲਾਂ ਵਿਕਦੀ ਨਹੀਂ, ਜੇ ਵਿਕਦੀ ਵੀ ਆ ਤਾਂ ਆਪਣਾ ਰੇਟ ਨਹੀਂ ਹੈਗਾ। ਆਹ ਪਈ ਆ, ਉਹਨਾਂ ਨੇ ਚੈੱਕ ਕਰਨਾ ਇਹਨੂੰ ਤੇ ਫੇਰ ਉਹਦਾ ਮੁੱਲ ਤੈਅ ਕਰਨਾ। ਉਹਦੇ 'ਚ ਇਹ ਨਹੀਂ ਵੇਖਿਆ ਜਾਂਦਾ ਵੀ ਜ਼ਿਮੀਂਦਾਰ ਦਾ ਖਰਚਾ ਕਿੰਨਾ ਹੋ। ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ। ਸੋ ਕੱਲ੍ਹ ਵਾਲੀ ਵੀਡੀਓ 'ਚ ਵੀ ਦਿਖਾਇਆ ਸੀ ਵੀ ਆਪਾਂ ਛੱਡਤਾ ਪਾਣੀ। ਸੋ ਮੋਟਰਾਂ 'ਚ ਦੋ ਛੱਡੀਆਂ ਤੇ ਕਰਚਿਆਂ ਦੇ ਵਿੱਚ ਹੀ ਪਾਣੀ ਛੱਡ ਦੇਣਾ ਆਪਾਂ, ਕਿਉਂਕਿ ਹਾਲੇ ਕਣਕ ਦੇ ਵਿੱਚ ਬੀਜਣ 'ਚ ਟਾਈਮ ਕਾਫੀ ਪਿਆ, 15 ਤੋਂ 18 ਦਿਨ ਪਏ ਆ। ਤੇ ਉਦੋਂ ਨੂੰ ਤਾਂ ਵੱਤਰ ਆ ਜਾਣਾ, ਕਿਉਂਕਿ ਗਰਮੀ ਬਹੁਤ ਆ, ਕਿਉਂਕਿ ਹੁਣ ਵਾਹਣ ਇਹ ਜਾਣਾ ਸੁੱਕ, ਇਹ ਫੇਰ ਜੋ ਨੀਵੇਂ ਹੋ ਹੋ ਕੇ ਵੇਖਣੀ ਕਣਕ, ਤੇ ਉਦੋਂ ਬਿਹਤਰ ਆ ਵੀ ਪਾਣੀ ਲਾ ਦਿਓ। ਤੇ ਆਪਾਂ ਤਾਂ ਕਰਚਿਆਂ ਦੇ ਪਰਾਲੀ ਦੇ ਵਿੱਚ ਹੀ ਪਾਣੀ ਦਿੱਤਾ ਛੱਡ, ਜਦੋਂ ਨੂੰ ਵੱਤਰ ਆਊਗਾ ਤੇ ਉਦੋਂ ਨੂੰ ਆਪਾਂ ਵਾਹ ਕੇ ਤੇ ਕਣਕ ਬੀਜ ਦਾਂਗੇ। ਤੇ ਅੱਜ ਸਾਰਾ ਦਿਨ ਮੈਨੂੰ ਖੇਤ ਹੀ ਰਹਿਣਾ ਪੈਣਾ, ਕਿਉਂਕਿ ਨਿਗਾਹ ਰੱਖਣੀ ਪੈਣੀ ਆ ਕਿਤੇ ਪਾਣੀ ਦੁਬਾਰਾ ਨਾ ਲੱਗ ਜਾਵੇ। ਸੋ ਇਸੇ ਕਰਕੇ ਹੁਣ ਥੋੜਾ ਜਿਹਾ ਪਾਣੀ ਇੱਧਰ ਵੀ ਛੱਡਿਆ, ਕਿਉਂਕਿ ਖਾਲਾ ਝੱਲਦਾ ਨਹੀਂ ਪਿਆ, ਖਾਲਾ ਸਫਾਈ ਕਰਨ ਵਾਲੀ ਸੀ। ਤੇ ਜੇ ਸਫਾਈ ਕਰਨ ਲੱਗ ਪੈਂਦੇ ਤਾਂ ਟਾਈਮ ਵੀ ਲੱਗ ਜਾਣਾ ਸੀ, ਅੱਜ ਦਾ ਦਿਨ ਖਤਮ ਹੋ ਜਾਣਾ ਸੀ। ਤੇ ਬਾਕੀ ਖਾਲਾ ਕਰੜਾ ਬਹੁਤ ਸੀਗਾ, ਵਾਹਣ ਕਰੜੇ ਆ। ਹੁਣ ਥੋੜਾ ਜਿਹਾ ਇੱਥੋਂ ਫੱਟੀ ਚੋਂ ਲੀਕ ਕਰਤਾ ਇੱਧਰ ਨੂੰ, ਉਹ ਮੋਟਰ ਵੀ ਛੱਡੀ ਇੱਧਰ। ਵੇਖਦੇ ਆਂ ਵੀ ਅੱਜ ਕਿਵੇਂ ਲਾਈਟ ਦਾ ਸਿਸਟਮ ਆ ਤੇ ਕਿੰਨਾ ਕੁ ਵਾਹਣ ਭਰਦਾ। ਰੋਟੀ ਵੀ ਖਾਣੀ ਆ, 9:15 ਹੋ ਗਿਆ, ਤੇ ਰੋਟੀ ਅੱਜ ਖੇਤ ਹੀ ਖਾਂਦੇ ਆ ਲਿਆ ਕੇ। ਮੈਂ ਉਸਤਾਦ ਜੀ ਨੂੰ ਕਹਿਤਾ ਵੀ ਰੋਟੀ ਮੇਰੀ ਪੈਕ ਕਰ ਦਿਓ। ਕੱਲ੍ਹ ਵੀ ਖੇਤ ਖਾਧੀ, ਨਜ਼ਾਰਾ ਆ ਗਿਆ ਤੇ ਅੱਜ ਵੀ। ਉਸਤਾਦ ਕਹਿੰਦਾ ਮੂਲੀਆਂ ਵਾਲੀਆਂ ਘਰੇ ਹੀ ਖਾ ਜਾ।
ਹੋਰ ਉੱਥੇ ਘਿਓ ਗਰਮ ਕਰ ਦਿੰਦੀ ਕੌਲੀ 'ਚ।
ਇਹਦੀ ਕਰਤੀ ਆਪਾਂ ਐਨ ਪੂਰੀ ਸਫਾਈ, ਕੇਰਾਂ ਝਾੜੂ ਝੂੜੂ ਮਾਰਤਾ, ਐਨ ਓਕੇ ਕਰਤਾ, ਐਨ ਖਾਲੀ ਖਾਲੀ ਕਰਤੀ। ਡੱਬੇ ਡੁੱਬੇ ਜੇ ਬਾਹਲੇ ਵੀ ਖਿੰਦਰੇ ਪਏ ਸੀ, ਸਾਰੇ ਕੱਢਤੇ ਬਾਹਰ, ਐਨ ਸਫਾਈ ਕਰਤੀ ਆ। 10 ਕੁ ਮਿੰਟ ਸੌਂ ਗਿਆ ਸੀਗਾ। ਉਹ ਤਾਂ ਕੋਈ ਚੱਕਰ ਨਹੀਂ, ਉਹ ਲਿਫਾਫੇ ਦਾ ਥੋੜਾ ਜਿਹਾ ਚੱਕਰ ਆ। ਉਸਤਾਦ ਦਾ ਫੋਨ ਆਇਆ, ਕਹਿੰਦਾ ਚਾਹ ਪੀ ਜਾ। 12:30 ਹੋ ਗਏ ਆ, ਚਾਹ ਪੀ ਕੇ ਆਉਨੇ ਆ। ਬਾਕੀ ਸਾਡੀ ਸੜਕ ਦਾ ਵੀ ਕੰਮ ਜ਼ੋਰ ਤੇ ਚੱਲੀ ਜਾਂਦਾ, ਲੱਗਦਾ ਵੀ ਕੱਲ੍ਹ ਤੱਕ ਆਪਣੇ ਮੱਥੇ ਤੱਕ ਲੁੱਕ ਪੈ ਜੂ ਕਲੀਅਰ। ਤੇ ਤੇ ਉਹ ਸਾਹਮਣੇ ਆ ਗਏ ਆ। ਘਰੇ ਹਜੇ ਪਹੁੰਚੇ ਹੀ ਸੀ ਤੇ ਲਾਈਟ ਚਲੀ ਗਈ ਤੇ ਮੈਂ ਆਖਿਆ ਵੀ ਖੇਤ ਵਾਲੀ ਲਾਈਟ ਵੀ ਗਈ ਚਲੀ ਹੋਣੀ ਆ। ਦਬ ਦਬ ਥਰਮੋਸ ਚ ਭਰਾ ਕੇ ਚਾਹ ਲੈ ਕੇ ਆਂਦੀ। ਹੁਣ ਤੇ ਆਉਂਦਿਆਂ ਨੂੰ ਵੇਖਿਆ ਲਾਈਟ ਨਹੀਂ ਗਈ ਸੀ। ਮੈਨੂੰ ਡਰ ਹੀ ਪੈ ਗਿਆ। ਮੈਂ ਕਿਹਾ ਜੇ ਲਾਈਟ ਜਾ ਕੇ ਦੁਬਾਰਾ ਆ ਗਈ, ਹੋ ਸਕਦਾ ਲਿਫਾਫਾ ਨਾ ਪਾਟ ਜੇ, ਕਿਉਂਕਿ ਜਿਨ੍ਹਾਂ ਦੀ ਮੋਟਰ ਛੱਡੀ ਉਹਨਾਂ ਦਾ ਹਜੇ ਝੋਨਾ ਵੱਢਣ ਵਾਲਾ। ਆਪਾਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ। ਇਦੂੰ ਬੈਟਰ ਆ ਵੀ ਆਪਾਂ ਸਾਰੀ ਦਿਹਾੜੀ ਇੱਥੇ ਰਹਿ ਸਕਦੇ ਹਾਂ ਖੇਤ। ਲਓ ਜੀ, ਹੋ ਗਈ ਆ ਖੁਸ਼ਖਬਰੀ। ਸੋ ਆਪਣੀ ਵੀ ਸਰਕਾਰ ਨੇ ਸੁਣ ਲਈ ਆ। ਸੋ ਆਪਣੇ ਹਰਗੇਵਾਲ ਦੇ ਰਾਹ ਪਿੰਡ ਭਲੂਰ ਸੜਕ ਬਈ ਅੱਜ ਕਈਆਂ ਦਿਨਾਂ ਤੋਂ ਬਣਦੀ ਪਈ ਆ ਤੇ ਆਪਣੇ ਮੱਥੇ ਹੁਣ ਲੁੱਕ ਪੈਣੀ ਸਟਾਰਟ ਹੋ ਗਈ। ਇਧਰੋਂ ਹਰਗੇਵਾਲ ਤੋਂ ਲੱਗੀ ਆ ਤੇ ਆਪਣੇ ਮੱਥੇ ਇਧਰ ਪਹੁੰਚ ਗਏ ਆ। ਸੋ ਬਾਈ ਜਿਹੜੀ ਚਲੋ ਸਰਕਾਰ ਨੇ ਆਪਣਾ ਕੰਮ ਕੀਤਾ, ਸੋ ਉਹਦਾ ਧੰਨਵਾਦ ਵੀ ਕਰਨਾ ਬਣਦਾ। ਸੋ ਆਪਾਂ ਧੰਨਵਾਦ ਕਰਦੇ, ਕਿਉਂਕਿ ਸਾਡੀ ਤਾਂ ਇਹ ਕਾਫੀ ਪੁਰਾਣੀ ਸੀਗੀ, ਮੈਨੂੰ ਲੱਗਦਾ ਵੀ ਸਾਡੀ ਜਿਉਂ ਵੇਖਦੇ ਆ ਕੱਚਾ ਰਾਹ ਸੀਗਾ ਤੇ ਸਾਡੀ ਸਰਕਾਰ ਨੇ ਸੁਣ ਲਈ ਆ। ਸੋ ਸੜਕ ਅੱਜ ਬਾਈ ਲੁੱਕ ਪੈਣੀ ਸਟਾਰਟ ਹੋ ਗਈ ਆ ਤੇ ਇਧਰ ਵੇਖੋ ਮਸ਼ੀਨਾਂ ਲੱਗੀਆਂ। ਸੋ ਆਪਾਂ ਤਾਂ ਬਾਈ ਸਰਕਾਰ ਦਾ ਕਰਦੇ ਆ ਬਹੁਤ ਬਹੁਤ ਧੰਨਵਾਦ। ਸੋ ਵਧੀਆ ਸਾਡੀ ਜਲਦੀ ਸੜਕ ਬਣ ਗਈ ਆ ਤੇ ਅੱਜ ਬਾਈ ਲੁੱਕ ਪਈ ਜਾਂਦੀ ਆ ਤੇ ਆਪਣੇ ਮੱਥੇ ਪਹੁੰਚ ਗਈ ਆ ਸੜਕ। ਸੋ ਅਸੀਂ ਤਾਂ ਬਹੁਤ ਖੁਸ਼ ਆ। ਸੋ ਥੋੜ੍ਹੇ ਦਿਨਾਂ ਤੱਕ ਸਾਰੀ ਕੰਪਲੀਟ ਹੋ ਜੂਗੀ ਹਰਗੀ ਵਾਲੇ ਤੋਂ ਭਲੂਰ। ਸੋ ਵਧੀਆ ਰੋਡ ਬਣ ਜਾਣਾ ਜੀ। 4 ਕਿਲੋਮੀਟਰ ਦਾ ਇਹ ਫਾਸਲਾ ਸੀ, ਕੱਚੇ ਰਾਹ ਜਾਂਦੇ ਸੀ। ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ। ਸੋ ਵਧੀਆ ਕਾਰਜ ਆ, ਸੋ ਸਾਡੇ ਵਾਸਤੇ ਇਹ ਬੜੀ ਖੁਸ਼ੀ ਦੀ ਗੱਲ ਆ। ਲਓ ਜੀ, ਕੰਮ ਇੱਧਰ ਪੂਰੇ ਜ਼ੋਰਾਂ ਤੇ ਚੱਲਦਾ ਪਿਆ ਤੇ ਆਹ ਮਸ਼ੀਨ ਚੱਲਦੀ ਪਈ ਆ। ਸੋ ਵਧੀਆ ਮਟੀਰੀਅਲ ਪਾਇਆ, ਆਪਾਂ ਕੋਈ ਮਾੜਾ ਨਹੀਂ ਕਹਿੰਦੇ, ਵਧੀਆ ਕੰਮ ਚੱਲੀ ਜਾਂਦਾ। ਸੋ 3-4 ਦਿਨ ਹੋ ਗਏ ਲੁੱਕ ਪੈਂਦੀ ਪਈ ਆ। ਸੋ ਆਪਣੇ ਮੱਥੇ ਬਸ ਪਹੁੰਚ ਗਈ ਆ, ਮੂਹਰੇ ਮੂਹਰੇ ਲੁੱਕ ਪਈ ਜਾਂਦੀ ਆ। ਵੈਰੀ ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ। ਸੋ Vlog ਕਰਦੇ ਆ ਕੰਟੀਨਿਊ। ਕੱਲ੍ਹ Vlog ਕੰਮਾਂ 'ਚ ਹੀ ਬਿਜੀ ਰਹੇ, ਬਣਾਇਆ ਹੀ ਨਹੀਂ। ਸੋ ਹੁਣ ਕਰਦੇ ਆ ਸ਼ੁਰੂਆਤ। ਹੁਣ ਟਾਈਮ ਹੋ ਗਿਆ 10:30, 10:45। ਸੋ ਰੋਟੀ ਪਾਣੀ ਖਾ ਲਿਆ, ਨਹਾ ਧੋ ਲਏ ਆ ਤੇ ਹੁਣ ਆਇਆ ਮੰਡੀ ਦੇ ਵਿੱਚ। ਸੋ ਮੰਡੀਆਂ ਦਾ ਹਾਲ ਫਿਰ ਤੁਹਾਨੂੰ ਪਤਾ ਹੀ ਹੈ ਬਈ, ਖਾਸ ਕਰ ਆਪਣੇ ਪਿੰਡ ਦਾ। ਤੇ ਹਾਲੇ ਪੱਖਾ ਅੱਜ ਕਹਿੰਦੇ ਲੱਗੂਗਾ, ਪੱਖਾ ਖਰਾਬ ਹੋ ਗਿਆ ਤੇ ਹੁਣ ਪੱਖਾ ਠੀਕ ਕਰਨਾ ਦਿੱਤਾ, ਇੱਕ ਹੀ ਆ ਪੱਖਾ। ਬਾਕੀ ਲੇਬਰ ਵੱਲੋਂ ਥੋੜ੍ਹਾ ਮੁਸ਼ਕਲ ਆ। ਅਸਲ ਆਪਾਂ ਕਹਿ ਦਿੰਦੇ ਹਾਂ, ਹਰ ਗੱਲ ਤੇ ਆਪਾਂ ਰੌਲਾ ਪਾਉਂਦੇ ਹਾਂ ਨਾ, ਹਰ ਗੱਲ ਤੇ। ਹੁਣ ਪਿੱਛੇ ਜਿਹੇ ਰੌਲਾ ਪੈ ਕੇ ਭਈਏ ਆਉਂ, ਪਰਦੇਸੀ ਆ, ਹਨਾ। ਜੇ ਇੱਕ ਗੱਲ ਆਪਾਂ ਕਰੀਏ ਵੀ ਭਈਆਂ ਤੋਂ ਬਿਨਾਂ ਪੱਖੇ ਨਹੀਂ ਲੱਗਦੇ, ਇਹ ਤੁਸੀਂ ਵੀ ਮੇਰੀ ਗੱਲ ਨਾਲ ਸਹਿਮਤ ਹੋਵੋਗੇ। ਚਲੋ ਸਾਰੇ ਨਹੀਂ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ, ਆਪਣੇ ਦੇਸ਼ ਦੇ ਹੀ ਆ ਉਹ ਵੀ। ਸੋ ਜਿਹੜੇ ਪੰਜਾਬੀ ਬੰਦੇ ਆ, ਇਹ ਲਿਚਕ ਲਿਚੀਆਂ ਥੋੜ੍ਹੀਆਂ ਵੱਧ ਕਰਦੇ ਆ। ਜਿਹੜੇ ਭਈਏ ਹੁੰਦੇ ਆ ਨਾ, ਉਹ ਟਿਕ ਕੇ ਕੰਮ ਕਰੀ ਜਾਂਦੇ ਆ।
ਸੋ ਹੁਣ ਜੇ ਪੱਖਿਆਂ ਦੀ ਗੱਲ ਕਰਦੇ ਆ ਤੇ ਪੱਖੇ ਭਈਆਂ ਬਿਨਾਂ ਨਹੀਂ ਲੱਗਦੇ। ਆਪਣੇ ਬੰਦੇ ਬਹਿ ਜਾਂਦੇ, ਖੜ੍ਹ ਜਾਂਦੇ, ਜੇ ਉਹ। ਹਾਂ, ਆਪਾਂ ਵੀ ਕਹਿੰਦੇ ਹਾਂ ਆਪਣੇ ਬੰਦੇ ਦੀ ਸਪੋਰਟ ਕਰੋ, ਪਰ ਆਪਣੇ ਬੰਦੇ ਵੀ ਤਾਂ ਥੋੜ੍ਹੀ ਜਿਹੀ ਅੱਗੋਂ ਕੰਮ ਥੋੜ੍ਹਾ ਖਿੱਚ ਕੇ ਰੱਖਣ ਨਾ। ਸੋ ਬਾਕੀ ਚਲੋ ਸਮੇਂ ਦੇ ਨਾਲ ਚੱਲਣਾ। ਤੇ ਇੱਕ ਆਪਾਂ ਨਾ ਹੋਰ ਗੱਲ ਕਰਦੇ ਸੀ, ਜਿਵੇਂ ਆਹ ਮੰਨ ਝੋਨਾ ਪਿਆ ਹਨਾ, ਕਿਸੇ ਨੂੰ 4 ਦਿਨ ਹੋ ਗਏ, ਕਿਸੇ ਨੂੰ 5 ਦਿਨ ਹੋ ਗਏ, ਕਿਸੇ ਨੂੰ 10 ਦਿਨ ਵੀ ਹੋ ਗਏ ਹੋਣਗੇ ਤੇ ਕਿਸੇ ਨੂੰ 2 ਦਿਨ ਹੋਏ ਆ। ਮਤਲਬ ਕਹਿਣ ਦਾ ਗੱਲ ਇਹ ਆ ਵੀ ਜਿਹੜਾ ਇਹ ਆਪਾਂ ਝੋਨਾ ਹੈ ਨਾ ਬੀਜਿਆ, ਆਪਾਂ ਆਪਣੀ ਫਸਲ ਬੀਜੀ ਆ, ਆਪਾਂ ਆਪ ਖੁਦ ਪੈਦਾ ਕੀਤੀ ਆ, ਬੀਜੀ ਆ, ਉਗਾਈ ਆ ਤੇ ਮਿਹਨਤ ਕੀਤੀ ਆ, ਤੇ ਇਹਦਾ ਆਪਾਂ ਨੂੰ ਸਹੀ ਮੁੱਲ ਕਿਉਂ ਨਹੀਂ ਮਿਲਦਾ? ਆਪਾਂ ਹਰ ਕੋਈ ਚੀਜ਼ ਤੇ ਜਾਂਦੇ ਹਾਂ, ਕਿਸੇ ਵੀ ਦੁਕਾਨ, ਕੋਈ ਵੀ ਚੀਜ਼ ਆਪਾਂ ਖਰੀਦਣੀ ਹੋਵੇ ਤਾਂ ਰੇਟ ਅਗਲੇ ਦਾ ਹੁੰਦਾ। ਜੇ ਅਗਲੇ ਨੇ ਕਿਹਾ 500 ਦੀ ਚੀਜ਼ ਆ, ਤਾਂ ਉਹਦੇ ਵਿੱਚ ਉਹ ਇਹ ਕਹਿੰਦਾ ਵੀ ਤੈਨੂੰ 10 ਰੁਪਏ ਚੱਲ ਘੱਟ ਦੇ ਦੇ, ਤੈਨੂੰ ਲੈਸ ਕਰ ਦਿੰਦੇ ਆ। ਜੇ ਆਪਾਂ ਕਹਿ ਦਿੰਦੇ ਹਾਂ ਵੀ ਅੱਜ ਤਾਂ ਇਹ 500 ਦੀ ਚੀਜ਼ ਸੀ, ਤੇ ਜੇ ਆਪਾਂ ਮਹੀਨੇ ਬਾਅਦ ਜਾਈਏ, 2 ਮਹੀਨਿਆਂ ਬਾਅਦ ਜੇ ਉਹ 700 ਦੀ ਹੋ ਜਾਂਦੀ ਹੈ, ਤਾਂ ਦੁਕਾਨਦਾਰ ਜਾਂ ਕੋਈ ਵੇਚਣ ਵਾਲਾ ਉਹ ਇਹ ਗੱਲ ਕਹਿੰਦਾ ਵੀ ਇਹ 'ਤੇ GST ਵੱਧ ਗਿਆ ਜੀ, ਇਹ 'ਤੇ ਖਰਚਾ ਵੱਧ ਗਿਆ ਜਾਂ ਇਹ ਮਹਿੰਗੀ ਹੋ ਗਈ। ਆਪਾਂ ਕਹਿ ਦਿੰਦੇ ਚਲੋ ਠੀਕ ਆ ਵੀ ਮਹਿੰਗਾਈ ਹੋ ਗਈ। ਪਰ ਜਿਹੜੀ ਆਹ ਚੀਜ਼ ਆ, ਸਾਡਾ ਅਨਾਜ ਆ, ਜਿਹੜਾ ਕਿਸਾਨ ਆ ਉਹ ਸਾਰੇ ਦੇਸ਼ ਦਾ ਤੇ ਹੋਰ ਵੀ ਦੇਸ਼ਾਂ ਦਾ ਢਿੱਡ ਭਰਦਾ, ਤੇ ਉਹਨੂੰ ਆਪਣੀ ਫਸਲ ਦਾ ਮੁੱਲ ਸਹੀ ਕਿਉਂ ਨਹੀਂ ਮਿਲਦਾ? ਇਹ ਤੁਸੀਂ ਹੁਣ ਕਮੈਂਟ ਕਰਨਾ ਵੀ ਕਿਉਂ ਨਹੀਂ ਮਿਲਦਾ, ਕਿਉਂਕਿ ਆਪਾਂ ਆਹ ਫਸਲ ਹੁਣ ਇੱਥੇ ਰੱਖੀ ਆ, ਆਪਾਂ ਵੇਚਣ ਆਏ ਆ। ਪਹਿਲੀ ਗੱਲ ਤਾਂ ਆਪਣੀ ਫਸਲ ਚੰਗੀ ਤਰ੍ਹਾਂ ਪਹਿਲਾਂ ਵਿਕਦੀ ਨਹੀਂ, ਜੇ ਵਿਕਦੀ ਵੀ ਆ ਤਾਂ ਆਪਣਾ ਰੇਟ ਨਹੀਂ ਹੈਗਾ। ਆਹ ਪਈ ਆ, ਉਹਨਾਂ ਨੇ ਹੀ ਚੈੱਕ ਕਰਨਾ ਇਹਨੂੰ ਤੇ ਫੇਰ ਉਹਦਾ ਮੁੱਲ ਤੈਅ ਕਰਨਾ। ਉਹਦੇ 'ਚ ਇਹ ਨਹੀਂ ਵੇਖਿਆ ਜਾਂਦਾ ਵੀ ਜ਼ਿਮੀਂਦਾਰ ਦਾ ਖਰਚਾ ਕਿੰਨਾ ਹੈ। ਹੋ ਸਕਦਾ ਮੇਰੇ ਕਿੱਲੇ ਤੇ 10,000 ਖਰਚਾ ਆਇਆ ਹੋਵੇ, ਕਿਸੇ ਦਾ 5 ਆਇਆ ਹੋਵੇ, ਕਿਸੇ ਦਾ 7 ਆਇਆ ਹੋਵੇ। ਉਹਨੂੰ ਇੰਨੀ ਅਥਾਰਟੀ ਚਾਹੀਦੀ ਆ ਕਿ ਉਹ ਆਪਣੀ ਫਸਲ ਦਾ ਮੁੱਲ ਆਪ ਤੈਅ ਕਰ ਸਕਦਾ। ਜਿਵੇਂ ਮੇਰਾ 10,000 ਖਰਚਾ ਆਇਆ ਤੇ ਮੈਂ ਉੱਤੇ ਉਹਦੇ ਵੇਖਾਂ ਖਰਚਾ ਕੱਢ ਕੇ ਕਿੰਨੀ ਮਿਹਨਤ ਮੇਰੀ ਬਣਦੀ ਆ, ਇਹ ਕਿੰਨਾ ਇਹਦਾ ਮੈਨੂੰ ਪ੍ਰੋਫਿਟ ਚਾਹੀਦਾ, ਉਹ ਚਾਹੀਦਾ। ਉਹ ਆਪਣੇ ਹੈ ਨਹੀਂ ਤੇ ਹਜੇ ਆਪਾਂ ਕਹਿੰਦੇ ਆਪਾਂ ਆਜ਼ਾਦ ਹਾਂ। ਇਹ ਹੁਣ ਤੁਸੀਂ ਕਮੈਂਟ ਕਰਿਓ ਵੀ ਆਪਣੀ ਫਸਲ ਦਾ ਆਪਾਂ ਨੂੰ ਮੁੱਲ ਕਿਉਂ ਨਹੀਂ ਮਿਲਦਾ ਜਿੰਨੀ ਆਪਾਂ ਮਿਹਨਤ ਕਰਦੇ ਹਾਂ। ਉਹਨਾਂ ਨੇ ਕੀ ਆ, ਉਹਨਾਂ ਨੇ 500 ਦੀ ਚੀਜ਼ ਲਿਆਂਦੀ, ਉਹਨਾਂ ਨੇ 600 ਦੀ ਵੇਚਣੀ ਆ, 100 ਰੁਪਈਆ ਪ੍ਰੋਫਿਟ ਆ। ਪਰ ਜਿਹੜਾ ਬੰਦਾ ਪੈਦਾ ਕਰਦਾ, ਜਿਹੜਾ ਉਗਾਉਂਦਾ, ਇੰਨੀ ਮਿਹਨਤ ਕਰਦਾ, ਗਰਮੀ ਸਰਦੀ ਉੱਤੋਂ ਦੀ ਲੰਘਾਉਂਦਾ, ਤੇ ਉਹ ਬੰਦਾ ਆਪਣੀ ਫਸਲ ਦਾ ਰੇਟ ਹੀ ਨਹੀਂ ਤੈਅ ਕਰ ਪਾਉਂਦਾ, ਹਨਾ। ਕਿੱਡੀ ਇਹ ਗੱਲ ਸੋਚਣ ਵਾਲੀ ਹੈ ਇੱਕ, ਸੋਚਿਓ ਜ਼ਰੂਰ ਤੇ ਕਮੈਂਟ ਕਰਿਓ। ਤੇ ਜਦੋਂ ਪੱਖਾ ਲੱਗ ਗਿਆ ਫਿਰ Vlog ਕੰਟੀਨਿਊ ਕਰਦੇ। ਲਓ ਬਈ, ਚਾਵਾਂ ਸ਼ਾਵਾਂ ਪੀ ਕੇ ਆ ਗਿਆ ਮੰਡੀ 'ਚ ਦੁਬਾਰਾ। ਚਾਹ ਦਾ ਟਾਈਮ ਹੋ ਗਿਆ, 1:30 ਵੱਜ ਗਿਆ। ਸੋ ਮੰਡੀ ਦੀਆਂ ਰੌਣਕਾਂ ਵੇਖ ਲਓ ਬਈ, ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਤੁਸੀਂ, ਪੱਖੇ ਚੱਲੀ ਜਾਂਦੇ ਆ, ਧੂੜਾਂ ਫੱਕੀ ਜਾਂਦੇ ਆ, ਧੁੱਪੇ ਖੜ੍ਹੇ ਆ, ਢੇਰੀਆਂ ਤੇ ਢੇਰੀਆਂ ਲੱਗੀਆਂ ਪਈਆਂ। ਪਰ ਆਪਣੇ ਮੁੱਛਲ ਜ਼ਿਆਦੇ ਬਾਸਮਤੀ ਹੋ ਕੇ ਕਰਕੇ ਥੋੜ੍ਹੀ ਜਿਹੀ ਮੰਡੀ ਵਿਹਲੀ ਵਿਹਲੀ ਜਿਹੀ ਲੱਗਦੀ ਆ, ਰੌਣਕਾਂ ਘੱਟ ਆ। ਸੋ ਜਗ੍ਹਾ ਹੈਗੀ ਆ, ਬਾਕੀ ਕੀ ਦੱਸਾਂ ਤੁਹਾਨੂੰ ਹਾਲਾਤ ਆਪਣੇ ਮੰਡੀ ਦੇ। ਠੀਕ ਠਾਕ ਹੀ ਆ ਮਾਹੌਲ ਬਾਈ, ਜ਼ਿਆਦਾ ਚੰਗਾ ਨਹੀਂ ਕਹਿ ਸਕਦੇ। ਇਹੀ ਜੇ ਕਿਤੇ ਹੋਰ ਪਾਸੇ ਹੁੰਦੇ ਤੇ ਹੁਣ ਨੂੰ ਆਪਾਂ ਵਿਹਲੇ ਹੁੰਦੇ। ਚਲੋ।
ਪਿੰਡ ਦਾ ਵੀ ਨਜ਼ਾਰਾ ਵੇਖਣਾ ਪੈਂਦਾ ਭਰਾਵੋ। ਸੀਰਿਆ, ਕੀ ਹਾਲ ਚਾਲ ਏ?
ਠੀਕ ਆ ਜੀ।
ਚੜ੍ਹਦੀ ਕਲਾ?
ਜਮਾ ਓਕੇ ਰਿਪੋਰਟਾਂ।
ਹੋਰ ਕੀ ਆਂਹਦਾ ਝੋਨਾ?
ਝੋਨਾ ਠੀਕ ਆ। ਵਧੀਆ।
ਨਹੀਂ, ਲੋਕ ਸਾਰੇ ਜਿੰਨੀਆਂ ਹੀ ਹਨਾ ਇੱਕ ਦੂਜੇ ਨੂੰ, ਮੈਨੂੰ ਵੀ ਪੁੱਛੀ ਜਾਂਦੇ ਆ ਵੀ ਭਾਈ ਝਾੜ ਘੱਟ ਆ, ਭਾਈ ਝਾੜ ਘੱਟ ਆ। ਸੱਚੀ ਘੱਟ ਆ ਕਿ ਐਵੇਂ ਹੀ ਆ, ਕੋਈ ਬਾਹਲਾ ਵੀ ਹੱਦੋਂ ਕਰੀ ਜਾਂਦੇ, ਇੰਨਾ ਤਾਂ ਨਹੀਂ ਘੱਟ?
ਆ ਗਿਆ ਨਾ ਹਵਾ, ਆਹ ਧੂੜਕੋਟ ਵਾਲਾ ਨਾ।
ਹਾਂ।
ਇਹ ਕਹਿੰਦਾ 26 ਝੋਨਾ ਲਾਓ, 1.5 ਕਿੱਲੇ ਚ ਟਰਾਲੀ ਭਰਦੀ।
ਤੇ ਲੋਕੀ ਕਹਿੰਦੇ 26 ਲਾਓ ਨਾ ਹੁਣ।
ਲੋਕੀ ਕਹਿੰਦੇ ਕੀ ਕੀਤਾ ਜਾਵੇ?
ਕੀ ਕਵੇ ਹਨਾ ਕਿਸੇ ਦਾ।
ਹਾਂ।
ਵਾਹਣ ਵੀ ਮੈਟਰ ਕਰਦਾ, ਪਾਣੀ ਵੀ ਮੈਟਰ ਕਰਦਾ ਹਨਾ, ਤੇ ਲਵਾਈ ਵੀ ਮੈਟਰ ਕਰਦੀ ਆ ਵੀ ਇਹਨੇ ਕਿੰਨੀ ਤਰੀਕ ਨੂੰ ਲਾਇਆ, ਇਹ ਵੀ ਮੈਟਰ ਕਰਦਾ।
ਹਾਂ, ਬਾਕੀ ਉਹ ਕਹਿੰਦਾ ਬਾਸਮਤੀਆਂ ਦਾ ਮਾਰੋ ਖਹਿੜਾ ਛੱਡੋ, ਨਾ ਕੋਈ 31 ਲਾਓ। ਉਹ ਤਾਂ ਐਂ
ਉਹ ਕਹਿੰਦਾ 26 ਲਾਓ, ਜਿਵੇਂ ਮੈਂ ਕਹਿੰਦਾ 31 ਲਾਓ।
ਜਿਵੇਂ ਤੂੰ ਕਹਿੰਦਾ 31 ਨੂੰ ਪਹਿਲ ਦਿੰਦਾ ਹਨਾ, ਉਹ ਕਹਿੰਦਾ 26 ਲਾਓ।
ਹਾਂ।
ਆ ਹੁਣੇ ਕਹਿ ਕੇ ਗਿਆ।
ਨਹੀਂ, ਆਹ ਝੋਨਾ ਕਿਹੜਾ ਉਹਦਾ?
ਹੈਂ?
ਆ 26 ਆ?
126 ਆ।
ਆਹਾ।
ਧੂੜਕੋਟ ਦਾ ਬੰਦਾ ਆਪਣਾ।
ਆ ਧੂੜਕੋਟ ਦਾ ਬਾਈ, ਸਾਰੀਆਂ ਹਟੇ ਨੇ।
ਜਾਣ ਪਛਾਣ ਵਾਲਾ ਹੀ ਆ ਆਪਣਾ। ਤੇ ਇਹ ਕਹਿੰਦਾ 26 ਚੰਗਾ।
ਵੀ ਜਿਹਨੂੰ ਜਿਹੜਾ ਸੂਤ ਆਉਂਦਾ ਕੰਮ ਉਹੀ ਚੱਲਦਾ।
ਪਰ ਹੁਣ ਸਾਰੇ ਐਂ ਕਹਿੰਦੇ ਵੀ 60 ਗੱਟਿਆਂ ਤੋਂ ਵੱਧ ਕਿੱਲੇ ਚੋਂ ਨਹੀਂ ਨਿਕਲਦਾ।
ਨਹੀਂ ਨਿਕਲਦਾ। ਹਾਂ, ਕਹਿੰਦੇ ਆ।
ਐਂ ਕਹਿੰਦੇ ਆ।
ਚਲੋ ਕੋਈ ਨਹੀਂ, ਛੇਤੀ ਅਸੀਂ ਵੀ ਸ਼ੇਅਰ ਕਰਾਂਗੇ। ਹਜੇ ਨਾ ਤਾਂ ਸੀਰੇ ਦਾ ਵਿਕਿਆ, ਨਾ ਹਾਲੇ ਮੇਰਾ ਗੱਟਿਆਂ 'ਚ ਪਿਆ, ਠੀਕ ਆ। ਜਦੋਂ ਪੈ ਗਿਆ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਐ ਮੈਂ ਕਹਿੰਦਾ ਜਿੰਨੇ ਮਣ ਹੋਇਆ ਓਨਾ ਹੀ ਦੱਸਾਂਗੇ। ਪਰਚੀ ਵਿਖਾ ਦਿਆਂਗੇ, ਜੇ ਬਾਹਲਾ ਡਾਊਟ ਹੋਇਆ ਕੋਈ ਪਰਸਨਲੀ ਆ ਕੇ ਪਰਚੀ ਵੇਖ ਹਾਂ, ਹਨਾ?
ਨਾ ਵੱਧ ਨਾ ਘੱਟ। ਅਸੀਂ ਕਿਹੜਾ ਕਿਸੇ ਨੂੰ ਦੇਣਾ ਜਾਂ ਲੈ ਕੇ ਆਉਣਾ ਹਨਾ, ਸਾਡੇ ਕੋਲੇ ਰਹਿ ਜਾਣਾ।
ਸਾਡੇ ਕੋਲੇ ਹੀ ਰਹਿ ਜਾਣੇ ਉਹ ਸਾਰਾ ਹਿਸਾਬ ਕਿਤਾਬ। ਪਰ ਝੂਠ ਨਾ ਮਾਰੋ, ਸੱਚੀ ਗੱਲ ਦੱਸੋ।
ਹਾਂ, ਨਹੀਂ ਅੱਜ ਕੱਲ੍ਹ ਨਹੀਂ, ਹੁਣ ਤਾਂ ਝੂਠ ਨਹੀਂ ਹੁੰਦਾ ਨਾ। ਐਂ ਕਹਿੰਦਾ ਬਈ ਬਾਸਮਤੀਆਂ ਵੀ ਘੱਟ ਆ ਤੇ ਢਿੱਲਾ ਜਿਹਾ ਮੂੰਹ ਬਣਾ ਲੈਂਦਾ।
ਨਹੀਂ, ਮੁੱਛਲ ਵਾਲਿਆਂ ਨਾਲ ਚੱਲ ਇੱਕ ਗੱਲ ਕਰਦੇ ਆ ਬਾਈ, ਜਿਹੜੇ ਮੁੱਛਲ ਆ ਹਨਾ, ਚੱਲ ਆਪਣੇ ਯਾਰ ਮਿੱਤਰਾਂ ਵਿੱਚ।
ਆਪਣੇ ਵੀ ਹੈਗੀ ਐ।
ਝੇਡਾਂ ਕਰਦੇ ਨਾ ਜਿਹੜੇ, ਤੇ ਐਤਕੀ ਰੇਟ ਮੰਦਾ ਹੀ ਆ ਕਹਿੰਦੇ।
ਹਾਂ, ਮੰਦਾ, ਮੈਂ 3000 ਨੂੰ ਨਹੀਂ ਲੈਂਦੇ ਉਹ।
ਸਾਰੇ ਜਾਣੇ ਹੁਣ ਤੁਸੀਂ ਰੱਖ ਲਿਆ ਜੋ। ਆ ਕਈਆਂ ਨੇ ਮੇਰਾ ਵੀ ਘਰ ਪੁੱਛਿਆ ਵੀ ਬਾਸਮਤੀ ਰੱਖਣ ਨੂੰ, ਬਾਈ ਆਪਣੇ ਕੋਲ ਥਾਂ ਨਹੀਂ ਹੈਗੀ। ਨਾ ਪੁੱਛੋ ਸਾਡੇ ਨੂੰ, ਤੁਸੀਂ ਆਪਦੀ ਬਾਸਮਤੀ ਆਪੇ ਸਾਂਭੋ ਕਿ ਨਹੀਂ?
ਹਾਂ, ਘਰੇ ਰੱਖੋ ਬਈ।
ਘਰੇ ਰੱਖੋ।
ਹਾਂ।
ਬਾਕੀ ਮੇਰਾ ਸੀਰੇ ਦਾ ਝੋਨਾ ਸਾਡਾ ਜਣਾ ਵਿਕ, ਅੱਜ ਨਹੀਂ ਤਾਂ ਕੱਲ੍ਹ ਵਿਕ ਜੂਗਾ। ਮੰਡੀਆਂ 'ਚ ਰੌਣਕ ਹੈ ਨਹੀਂ ਹਨਾ, ਮਾਹੌਲ ਤਾਂ ਹੀ ਆਪਣੇ ਮੁੱਛਲ ਕਰਕੇ ਸਾਰੀਆਂ
ਬਾਸਮਤੀ ਵਾਲੀ ਕੋਈ ਨਾ, ਅਗਲੇ ਸਾਲ ਲੱਗੂਗੀ। ਅਗਲੇ ਸਾਲ ਲੱਗੂਗੀ।
ਐਤਕੀ ਬਹੁਤ ਫਰਕ ਪਿਆ।
ਹੈਂ? ਪਿਛਲੇ ਸਾਲ ਘੱਟ ਸੀ ਨਾ ਝੋਨਾ, ਐਤਕੀ ਥੋੜਾ ਜਿਹਾ ਹੋਰ ਜ਼ਿਆਦਾ ਆ।
ਹਾਂ, ਪਿਛਲੇ ਸਾਲ ਘੱਟ ਸੀ, ਹੋਰ ਵੱਧ ਜਾਣਾ ਏ।
ਤੇ ਅਗਲੇ ਸਾਲ ਹੋਰ ਵੱਧ ਜਾਣਾ। ਠੇਕੇ ਤੋਂ ਪੈਲੀਆਂ ਵੀ ਲੈਣੀ ਘੱਟ ਜਿੰਨੀਆਂ।
ਇੱਕ ਗੱਲ ਹੋਰ ਵੀ ਆ, ਜਿੰਨਾ ਝੋਨੇ ਆ ਨਾ ਆਪਣੇ, ਉਹ ਵੀ ਬੀਜ ਲੈ ਗਏ ਲੋਕ। ਲੋਕ ਝੋਨਿਆਂ ਦੇ ਬੀਜ ਰੱਖਣ ਲੱਗ ਪਏ ਘਰੇ।
ਹਾਂ।
ਠੀਕ ਆ, ਹਾਂ, ਝੋਨਿਆਂ ਦੇ ਬੀਜ ਸਾਰੇ ਰੱਖਣ ਲੱਗ ਪਏ।
ਕਹਿੰਦੇ ਯਾਰ ਲੈ ਮੁੱਛਲ ਤਾਂ ਐਂ ਪਈ ਆ, ਸੁਹਾਗਾ ਮਾਰਿਆ ਹੁੰਦਾ ਜਿਵੇਂ।
ਵਾਕਿਆ ਝੋਨਾ ਨਾਲ ਡਿੱਗਦਾ ਨਹੀਂ ਹਨਾ?
ਨਹੀਂ ਡਿੱਗਦਾ।
ਨਹੀਂ ਡਿੱਗਦਾ। ਮੁੱਛਲ ਧੌਣ ਪਰਨੇ ਹੋ ਜਾਂਦੀ ਆ।
ਮੁੱਛਲ ਕੀ, ਮੁੱਛਾਂ ਨੀਵੀਆਂ ਕਰਤੀਆਂ 2024, 25 ਆ, 25 ਚੱਲ 24।
ਲੱਭਾ ਜ਼ਿਆਦੇ ਦਿੰਦਾ ਹੁੰਦਾ, ਲੱਭੇ ਦੀ ਇੰਟਰਵਿਊ ਵਿੱਚੇ ਰਹਿ ਗਈ ਬਾਈ। ਲੱਭਾ ਮੁੱਛਲ ਮੁੱਛਲ ਕਰਦਾ। ਹੁਣ ਲੱਭਾ ਤੂੰ ਵੀਡੀਓ ਤੇ ਵੇਖੀ ਜਾਂਦਾ ਹਨਾ, ਤੇ ਹੁਣ ਤੂੰ ਸਾਨੂੰ ਦੱਸਣਾ ਰਿਵਿਊ ਆਪਦਾ।
ਲੱਭੇ ਨੇ ਤਾਂ ਕਹਿਣਾ ਬਾਈ ਮਰ ਗਏ ਬਾਈ।
ਚਲੋ, ਹੋਰ?
ਹੋਰ ਬਸ ਠੀਕ ਆ, ਵਧੀਆ।
ਚਲੋ, ਲਓ
ਝੋਨੇ ਵਾਲਾ ਹਾਲਾਤ ਨਾ, ਹਾਂ, ਕੁੱਲ ਮਿਲਾ ਕੇ ਜਿਵੇਂ ਲੋਕ ਸੁਣੀ ਦਾ ਹਨਾ, ਘੱਟ ਹੀ ਕਹਿੰਦੇ ਆ।
ਘੱਟ ਹੀ।
ਅੱਗੇ 14 ਝੋਨਾ ਲਾਉਂਦੇ, 11 ਲਾਉਂਦੇ।
ਹਾਂ, 11, 14 ਹੀ ਹੁੰਦਾ ਸੀ।
ਲਾਉਂਦੇ ਨਾ। ਅੱਜ ਕੱਲ੍ਹ ਨੂੰ ਅਸੀਂ ਨਾ ਪੰਜ ਪੰਜ ਚਾਰ ਚਾਰ ਗੱਟਾ ਭਰਦੇ।
ਸਹੀ ਆ।
ਤੇ ਹੁਣ ਕਿੰਨੇ ਭਰੇ ਆ?
ਤੇ ਹਜੇ ਭਰੇ ਸੀ 900 ਗੱਟਾ।
ਨੌ, ਬਸ 1000 ਕੁ।
ਤੇ ਤੂੰ ਬਾਅਦ ਹੋਰ ਕੀ ਭਰਿਆ ਜਾਣਾ? ਲੈ ਮੰਡੀ ਵੇਖ ਲੈ ਤੇ ਖੇਤਾਂ ਚੋਂ ਮੁੱਛਲ, ਹਾਂ, ਹੈ ਕੀ ਆ ਸਾਰੇ ਤਾਂ।
ਮੰਡੀ ਤਾਂ ਖਾਲੀ ਆ। ਭਾਵੇਂ ਜਿਵੇਂ ਮਰਜ਼ੀ।
ਹਾਂ, ਰੌਣਕ ਹੀ ਹੈ ਨਹੀਂ, ਉਹ ਸਾਰਾ ਏਰੀਆ ਵਿਹਲਾ ਪਿਆ।
ਇੱਥੇ ਮੋਟਰਸਾਈਕਲ ਥੋੜਾ ਆਉਣਗੇ।
ਨਹੀਂ ਆਉਣਾ ਸੀਗਾ। ਉਹ ਉੱਥੇ ਤੱਕ ਚਲੀ ਜਾਣੀ ਸੜਕ ਤੱਕ।
ਹਾਂ। ਇਹ ਤਾਂ ਆਪਣੇ ਤਾਂ ਸਕੂਲ ਚ ਹਾਈ ਚ ਵੀ ਜਾ
ਹਾਂ, ਜਾਂਦਾ ਸੀ ਉੱਥੇ, ਇੱਕ ਸਾਲ ਮੈਂ ਵੀ ਲਾਇਆ ਉੱਥੇ।
ਹਾਂ।
ਟਿੱਬੇ ਲੱਗ ਜਾਂਦੇ ਆ।
ਹਾਂ, ਟਿੱਬੇ ਲੱਗ ਜਾਂਦੇ। ਪੂਰਾ ਹੀ ਨਹੀਂ ਸੀ ਆਉਂਦਾ ਇੱਥੇ। ਸਹੀ ਗੱਲ ਆ।
ਤੇ ਹੁਣ ਤਾਂ ਕੁਛ ਨਹੀਂ ਗਾ, ਹੁਣ ਤਾਂ ਵਿਹਲਾ ਹੀ ਆ।
ਵਿਹਲਾ ਹੀ ਆ। ਮੰਡੀਆਂ ਖਤਮ ਹੋ ਜਾਣੀਆਂ ਅਸਲ ਚ, ਚਲੋ, ਖਤਮ ਹੀ ਹੋ ਜਾਣੀਆਂ।
ਇਹ ਆਪਣੇ ਲੋਕਾਂ ਨੇ ਕਰਨੀਆਂ।
ਆਪ ਹੀ ਕਰਾ ਲੈਣੀਆਂ ਸੀ।
ਕਿਸਾਨਾਂ ਨੇ ਕਰਾਉਣਾ।
ਇਹੀ ਕਾਰਨ ਆ।
ਆਪਦੀ ਗਲਤੀ ਆ।
ਆਪਦੀ ਗਲਤੀ ਆ।
ਬਾਸਪਤੀ ਆਏ ਆ, ਬਾਸਪਤੀ ਦਾ ਯਾਰ ਮੈਂ ਦੱਸਦਾ ਬਈ, 22 ਤੇ 23 ਦੇ ਵਿੱਚ ਰੇਟ ਮਿਲਿਆ ਫੁੱਲ। 24 ਚ ਨਹੀਂ ਮਿਲਿਆ, 25 ਚ ਵੀ ਨਹੀਂ, ਹੁਣ 26 ਚ ਤਾਂ ਊਂ ਹੀ ਨਹੀਂ ਮਿਲਣਾ।
ਉਦੋਂ ਬਾਅਦ ਨਹੀਂ ਮਿਲਣਾ, ਖਤਮ।
ਹੈਂ?
ਬਾਸਪਤੀ ਦਾ ਪਹਿਲਾਂ ਰੇਟ ਇਹਨਾਂ ਨੇ ਵਧਾਇਆ ਵੀ ਲੋਕ ਇੱਧਰ ਨੂੰ ਵੀ ਅਸੀਂ ਲੋਕਲ ਮੰਡੀਆਂ ਸਾਰੀਆਂ ਚੱਕਾਂਗੇ।
ਇੱਧਰ ਨੂੰ ਲੱਗ ਜਾਣਾ। ਖਤਮ ਕਰਾਂਗੇ।
ਖਤਮ ਕਰਾਂਗੇ।
ਇਹ ਤਾਂ ਆਪਣੇ ਪਿੰਡ ਨੂੰ ਨਾ ਬਈ ਇੱਕ ਧੂਰਕੋਟ ਹੋ ਗਿਆ, ਨਾਥੇ ਵਾਲੇ ਦੇ ਹੋ ਗਏ।
ਨਹੀਂ, ਤੁਸੀਂ ਪੀਓ।
ਬਈ। ਤੇ ਐਂ ਦਾ ਦੋ ਤਿੰਨ ਪਿੰਡਾਂ ਤੋਂ ਆ ਜਾਂਦਾ।
ਆਹੋ, ਪਾਸੇ ਵੀ ਜਿਵੇਂ ਆਹ ਧੂੜਕੋਟ ਮਾਹਲਾ, ਹਜੇ ਤਾਂ ਵਿੱਚ ਉਹ ਆ ਪਾਸੇ ਪਿੰਡ, ਲੰਡੇ ਹੋ ਗਏ, ਡੇਮਰੂ ਹੋ ਗਿਆ।
ਹਾਂ, ਆਪਣੀ
ਪਾਰਟੀ ਤੈਨੂੰ ਮੈਂ ਗੱਲ ਦੱਸਦਾ।
ਉਹ ਬਈ ਪੱਖਾ ਲੱਗ ਗਿਆ ਆਪਣੇ, ਸ਼ੁਕਰ ਹੋਇਆ। ਪੱਖਾ ਲੱਗੂਗਾ ਤੇ ਵੇਖੂਗਾ। ਬਾਕੀ ਮੋਇਸਚਰ ਓਕੇ ਆਪਣਾ ਝੋਨਾ ਵਧੀਆ। ਚੌਧਰੀ ਨੂੰ ਲਾਇਆ ਹਾਰ ਕੇ। ਪਾਣੀ ਦਾ ਵਾਹਣ ਆਪਣਾ ਪੀ ਗਿਆ ਤਕਰੀਬਨ। ਸੋ ਨਾਲ ਦੀ ਨਾਲ ਮੂਲੀਆਂ ਦੇ ਆਰਡਰ ਵੀ ਦੇਣੇ ਪੈਂਦੇ ਆ। 5-10 ਕਿਲੋ ਘਰੇ ਰੱਖ ਲਈ ਦੀਆਂ, ਘਰੋਂ ਹੀ ਲੈ ਜਾਂਦੇ ਜਿਨ੍ਹਾਂ ਨੂੰ ਲੋੜ ਹੁੰਦੀ ਆ। ਤੇ ਮੰਡੀ 'ਚ ਲੱਗੀ ਜਾਂਦਾ ਪੱਖਾ। ਸੋ Vlog ਕੱਲ੍ਹ ਦਾ ਸ਼ੁਰੂ ਕੀਤਾ ਤੇ ਵਿੱਚੋਂ ਬਣ ਜਾਂਦਾ, ਵਿੱਚੋਂ ਟਾਈਮ ਹੀ ਉਹੋ ਜਿਹਾ। ਤੇ ਬਾਕੀ ਸੜਕ ਤਾਂ ਦੋਵਾਂ ਰਾਵਾਂ ਤੱਕ ਪਹੁੰਚ ਗਈ ਆ। ਸ਼ਾਮ ਹੋ ਗਈ ਆ। ਅੱਜ ਆਪਾਂ Vlog ਦਾ ਇੱਥੇ ਐਂਡ ਕਰ ਦੇਣਾ। ਇਸੇ Vlog 'ਚ ਕੱਲ੍ਹ ਵਾਲੀ ਸੜਕ ਮਿਲੂ, ਇਸੇ Vlog 'ਚ ਤੁਹਾਨੂੰ ਪਹਿਲਾਂ ਵੇਖ ਲਈ ਹੋਣੀ ਤੁਸੀਂ। ਆਹ ਵੇਖ ਲਓ ਹੁਣ, ਆਹ ਬਰੀਕ ਭੁਜੀਆ ਜਿਹਾ ਵੀ ਪਾਤਾ, ਜਿਹੜਾ ਬਰੀਕ ਜਿਹਾ ਹੁੰਦਾ ਉਹ ਵੀ ਪੈ ਗਿਆ। ਉਹ ਦੋਵਾਂ ਰਾਵਾਂ ਤੱਕ ਕੰਪਲੀਟ ਹੋ ਗਈ।